ICICI bank ਤੇ ਤੁਸੀਂ ਦੋਸ਼ ਲਾ ਰਹੇ ਹੋ ਸਾਰਾ ਇਹ rajpura ਦੀ ਬ੍ਰਾਂਚ ਦੇ, ਕਹਾਣੀ ਕੀ ਹੈ ਸਾਰੀ?
ਹਾਂਜੀ, ਬਿਲਕੁਲ ਬਿਲਕੁਲ। ਸੋ ਕਹਾਣੀ ਇਹ ਹੋਈ ਜੀ, ਮੈਂ ICICI bank ਕੋਲ ਮੇਰੀ ਲਿਮਿਟ ਸੀਗੀ ਤੇ ਮੇਰੇ ਪਾਰਟਨਰ ਨਾਲ ਕੁਝ ਪ੍ਰੋਬਲਮ ਕਰਕੇ ਅਸੀਂ ਉਹ ਅਕਾਊਂਟ ਫ੍ਰੀਜ਼ ਕਰਾ ਦਿੱਤਾ ਸੀਗਾ ਤੇ ਕਿਸੇ ਕਾਰਨ ਵਸ਼ ਮੈਨੂੰ ਅਮਰੀਕਾ ਜਾਣਾ ਸੀਗਾ।
ਪਾਰਟਨਰ ਦਾ ਨਾਮ?
ਪਾਰਟਨਰ ਦਾ ਨਾਮ ਪੂਜਾ ਹੈ ਜੀ।
ਅੱਛਾ,
ਤੇ ਮੈਂ ਆਪਣੇ ਅਕਾਊਂਟ ਦੇ ਨੂੰ ਫ੍ਰੀਜ਼ ਕਰਾ ਕੇ ਮੈਂ ਆਪਣਾ ਟੈਨਸ਼ਨ ਫ੍ਰੀ ਹੋ ਕੇ ਮੈਨੂੰ ਅਮਰੀਕਾ ਜਾਣਾ ਸੀਗਾ ਤੇ ਮੈਂ ਅਮਰੀਕਾ ਚਲਾ ਗਿਆ। ਤੇ ਅਮਰੀਕਾ ਤੋਂ ਬਾਅਦ ਜਦ ਮੈਨੂੰ ਪਤਾ ਲੱਗਿਆ ਕਿ ਵਾਪਸ ਆਉਣ ਦੇ ਵਿੱਚ ਮੈਨੂੰ ਟੈਨਸ਼ਨ ਸੀਗੀ ਕਿ ਪਿੱਛੇ ਮੇਰਾ ਅਕਾਊਂਟ ਫ੍ਰੀਜ਼ ਹੈ, ਪੈਸਾ ਨਾ ਨਿਕਲ ਜਾਏ। ਮੈਂ ਉਸ ਨੂੰ ਬੰਦ ਕਰਨ ਵਾਸਤੇ ਸੋਚ ਰਿਹਾ ਸੀ, ਬਟ ਮੈਨੂੰ ਜਲਦੀ ਸੀ ਕਿ ਮੈਂ ਅਮਰੀਕਾ ਨਿਕਲ ਗਿਆ। ਅਮਰੀਕਾ ਜਾਣ ਦੇ ਵਿੱਚ ਮੈਨੂੰ ਪਤਾ ਲੱਗਿਆ, ਜੋ ਮੈਨੂੰ ਹੁਣੇ 3-4 ਮਹੀਨੇ ਬਾਅਦ ਪਤਾ ਲੱਗਿਆ ਕਿ ਮੇਰਾ ਅਕਾਊਂਟ ਡੀਫਰੀਜ਼ ਕਰਾ ਦਿੱਤਾ ਗਿਆ ਡੁਪਲੀਕੇਟ ਸਿਗਨੇਚਰਸ ਨਾਲ। ਇਹ ਸਾਰੇ ਡਾਕੂਮੈਂਟਸ ਨੇ ਮੇਰੇ ਕੋਲ ਤੇ ਇੰਸਟੈਂਸ ਇੱਕ ਵਾਰੀ ਸਿਗਨੇਚਰ ਡੁਪਲੀਕੇਟ ਨਹੀਂ ਹੋਏ, ਚਾਰ ਵਾਰੀ ਸਿਗਨੇਚਰਸ ਡੁਪਲੀਕੇਟ ਹੋਏ। ਦੋ ਜਗ੍ਹਾ ਜਿਹੜੇ ਹੈਗੇ ਉਹ ਸਿਗਨੇਚਰ ਕਿਸੇ ਹੋਰ ਇੰਡੀਵਿਜੂਅਲ ਦੁਆਰਾ ਕੀਤੇ ਗਏ। ਉਹਦੀ ਮੈਂ ਫੋਰੈਂਸਿਕ ਰਿਪੋਰਟ ਕਢਾਈ, ਕਿਉਂਕਿ ਮੈਂ ਜਦ ਬੈਂਕ ਜਾਂਦਾ ਸੀ, ਇਹ ਜਾਣ ਕਰਕੇ ਕਹਿੰਦੇ ਸੀ ਸਾਡੇ ਓਰੀਜਨਲ ਸਾਈਨ ਹੈ, ਤਾਂ ਮੈਂ ਫੋਰੈਂਸਿਕ ਕੋਲ ਜਾ ਕੇ ਇਹਨਾਂ ਦਾ ਸਿਗਨੇਚਰ ਚੈੱਕ ਕਰਵਾਏ ਤੇ ਉਹ ਕਲੀਅਰਲੀ ਮੈਂਸ਼ਨ ਕਰਦਾ ਹੈ ਕਿ ਸਿਗਨੇਚਰਸ ਕਿਸੇ ਹੋਰ ਇੰਡੀਵਿਜੂਅਲ ਵਾਲੇ ਹੈ। ਆ ਜਿਹੜੇ ਦੋ ਸਿਗਨੇਚਰ ਨੇ, ਉਹ ਜਮਾ ਕਾਪੀਡ ਐਡਿਟ ਕੀਤੇ ਹੋਏ ਸਿਗਨੇਚਰ ਨੇ।
ਇੱਧਰ ਕੈਮਰੇ ਵੱਲ ਕਰਕੇ ਦੇਖੋ।
ਆ ਕਿੱਧਰੋਂ ਪਤਾ ਲੱਗਿਆ ਵੀ ਐਡਿਟ ਕੀਤੇ ਹੋਏ ਨੇ? ਜਦ ਆਪਾਂ ਇਸ 'ਚ ਦੀਪਕ ਦੀ ਦੇਖੀਏ ਤਾਂ ਦੋਵਾਂ ਦੇ ਵਿੱਚ ਪੀ ਦੇ ਵਿੱਚ ਜਿਹੜੀ ਇੰਕ ਫੈਲੀ ਹੋਈ ਹੈ, ਉਹ ਇੰਕ ਪੀ ਦੇ ਵਿੱਚ ਫੈਲੀ ਹੋਈ ਹੈ ਤੇ ਡੀ ਦਾ ਜਿਹੜਾ ਮਾਰਕਿੰਗ ਹੈ, ਉਹ ਵੀ ਜਮਾ ਸੇਮ ਕੀਤਾ ਹੋਇਆ। ਤਾਂ ਇਹ ਕਲੀਅਰਲੀ ਸ਼ੋ ਕਰਦਾ ਵੀ ਪੈਨ ਉਧਰ ਦਾ ਇੰਕ ਨਹੀਂ ਫੈਲੇਗਾ। ਇਸ ਕਰਕੇ ਇਹ ਦੋਵੇਂ ਡੁਪਲੀਕੇਟ ਕੰਪਿਊਟਰਾਈਜ਼ ਸੀਗੇ ਤੇ ਬਾਕੀ ਜਿਹੜੇ ਸਿਗਨੇਚਰ ਹੈ, ਉਹ ਜਾਲੀ ਕਿਸੇ ਹੋਰ ਬੰਦੇ ਦੁਆਰਾ ਕੀਤੇ ਗਏ। ਅੱਜ ਆਪਾਂ ਕੋਈ ਬੈਂਕ ਦੇ ਵਿੱਚ ਜਾਈਏ, ਆਪਣੇ ਸਿਗਨੇਚਰ ਦੇ ਵਿੱਚ ਥੋੜੀ ਜਿਹੀ ਵੀ 19 ਇੱਕੀ ਹੋਏ ਤਾਂ ਉਹ ਚੈੱਕ ਪਾਸ ਨਹੀਂ ਕਰਦੇ, ਸਾਰਿਆਂ ਨੂੰ ਪਤਾ ਹੈਗਾ। ਤੇ ਚਾਰ ਵਾਰੀ ਕਿਵੇਂ ਇਦਾਂ ਹੋ ਗਿਆ ਵੀ ਡੁਪਲੀਕੇਟ ਸਿਗਨੇਚਰ ਨਾਲ ਰਿਕੁਐਸਟਾਂ ਪਾਸ ਹੁੰਦੀਆਂ ਰਹਿ ਗਈਆਂ? ਤੇ ਉਸ ਦੇ ਕਾਰਨ ਤੋਂ 65,74,744 ਰੁਪਏ ਅਕਾਊਂਟ 'ਚੋਂ ਨਿਕਲ ਕੇ ਮੈਨੂੰ ਪਤਾ ਲੱਗਿਆ ਅੱਜ ਤੋਂ ਡੇਢ ਮਹੀਨੇ ਪਹਿਲਾਂ, ਜਦ ਮੈਨੂੰ ਬੈਂਕ ਤੋਂ ਫੋਨ ਆਇਆ ਇੰਟਰਸਟ ਦਾ।
ਇਹ ਜੇ ਤੁਸੀਂ ICICI bank ਤੇ ਭਰੋਸਾ ਹੈ?
ਦੇਖੋ, ਇੱਕ ਦੁੱਖ ਭਰੋਸਾ ਤੁਸੀਂ ਮੈਂ ਹੁਣ ਇਹ ਹੈ ਵੀ ਪੈਸਾ ਜਦ ਬੈਂਕਿੰਗ ਸਿਸਟਮ ਆਪਣੀ ਰਿਜ਼ਰਵ ਬੈਂਕ ਐਂਡ ਇੰਡੀਆ ਦੇ ਰਾਹੀਂ ਇੱਕ ਉਹਨਾਂ ਨੂੰ ਚੈਨਲਾਈਜ਼ ਕੀਤਾ ਜਾਂਦਾ ਹੈ, ਤੇ ਮੈਂ ਜ਼ਰੂਰ RBI ਨੂੰ ਇਹ ਆਪਣਾ ਰਿਕੁਐਸਟ ਕਰਨਾ ਚਾਹੂੰਗਾ ਕਿ ਇਹ ਜੇ ਬੈਂਕਾਂ ਦੇ ਨਕੇਲ ਕਸੋ, ਨਹੀਂ ਤਾਂ ਪਤਾ ਨਹੀਂ ਕਿੰਨੇ ਗਰੀਬ ਬੰਦਿਆਂ ਦਾ ਕੀ ਹਾਲ ਹੋਊਗਾ। ਹੁਣ ਮੈਂ ਆਪਣਾ ਕੰਮਕਾਰ ਛੱਡ ਕੇ ਧੱਕੇ ਖਾ ਰਿਹਾ ਆਪਣੇ ਇਨਸਾਫ ਦੇ ਵਾਸਤੇ, ਜਿਸ ਡੁਪਲੀਕੇਟ ਸਿਗਨੇਚਰ ਹੋਏ ਮੇਰੇ।
ਸੋ ਅਕਸਰ ਜਦੋਂ ਅਸੀਂ ਆਪਣੀ ਪੈਸੇ ਨੂੰ ਸੇਵ ਕਰਨਾ ਹੁੰਦਾ ਹੈ ਤਾਂ ਬੰਦੇ ਨੂੰ ਲੱਗਦਾ ਹੈ ਯਾਰ ਘਰ ਰੱਖਣਾ ਪੈਸਾ ਜੇ ਸੇਫ ਨਹੀਂ ਹੈਗਾ ਤਾਂ ਮੈਂ ਕਿੱਥੇ ਜਾਵਾਂ, ਬੰਦਾ ਬੈਂਕ ਵੱਲ ਜਾਂਦਾ ਹੈ। ਔਰ ਜਦੋਂ ਆਪਾਂ ਸਰਕਾਰੀ ਬੈਂਕਾਂ ਵੱਲ ਜਾਂਦੇ ਹਾਂ, ਕਈ ਵਾਰ ਹੁੰਦਾ ਕਿ ਸਰਕਾਰੀ ਬੈਂਕਾਂ ਦੇ ਵਿੱਚ ਤੁਹਾਨੂੰ ਉਹੋ ਜਿਹੀ ਫੈਸਿਲਿਟੀਜ਼ ਨਹੀਂ ਮਿਲਦੀ ਜਾਂ ਉਹੋ ਜਿਹਾ ਤੁਹਾਨੂੰ ਇੰਟਰਸਟ ਨਹੀਂ ਬਣ ਪਾਉਂਦਾ, ਵਿਸ਼ਵਾਸ ਭਰੋਸਾ ਨਹੀਂ ਬਣ ਪਾਉਂਦਾ, ਫੇਥ ਨਹੀਂ ਬਣ ਪਾਉਂਦਾ ਉਹਨਾਂ ਤੇ ਤੁਹਾਡਾ ਕਿ ਅਸੀਂ ਇਹਨਾਂ ਕੋਲ ਜਾਈਏ, ਤੇ ਬੰਦਾ ਫਿਰ ਪ੍ਰਾਈਵੇਟ ਬੈਂਕਾਂ ਕੋਲ ਜਾਂਦਾ। ਹੁਣ ਪ੍ਰਾਈਵੇਟ ਬੈਂਕਾਂ ਦੀ ਗੱਲ ਕਰੀਏ ਕਿ ਵਾਕਈ ਹੀ ਉਹ ਤੁਹਾਡੇ ਆਪਾਂ ਕਹੀਏ ਫੇਥ ਨੂੰ ਕਾਇਮ ਰੱਖਦੇ ਨੇ, ਤੁਹਾਡੇ ਖਾਤੇ ਵਿੱਚ ਉੱਥੇ ਪਿਆ ਪੈਸਾ ਸਿਕਿਉਰ ਹੈ, ਜਾਂ ਤੁਸੀਂ ਜਿਹੜੇ ਆਪਣੇ ਡਾਕੂਮੈਂਟਸ ਬੈਂਕ ਵਿੱਚ ਦਿੱਤੇ ਹੋਏ ਨੇ ਜਾਂ ਆਪਣੇ ਸਾਈਨ ਕਰਕੇ ਜਿਹੜੇ ਦਿੱਤੇ ਹੋਏ ਨੇ ਉਹਨਾਂ ਨਾਲ ਕੋਈ ਮਿਸਯੂਜ਼ ਨਹੀਂ ਹੁੰਦਾ। ਪਰ ਨਹੀਂ, ਜੇ ਆਪਾਂ rajpura ਦੇ ਰਹਿਣ ਵਾਲੇ ਦੀਪਕ ਉਹਨਾਂ ਦੀ ਗੱਲ ਮੰਨੀਏ ਤਾਂ ਇਹਨਾਂ ਨਾਲ ਇਦਾਂ ਦੀ ਧੋਖਾਧੜੀ ਹੋਈ। ਔਰ ਬੈਂਕ ਵੀ ਬੜਾ ਮਸ਼ਹੂਰ ICICI bank ਹੈਗਾ ਔਰ ਕੋਈ 2-4 ਲੱਖ ਨਹੀਂ, 65 ਲੱਖ ਰੁਪਏ ਇਹਨਾਂ ਦੇ ਫਰਜ਼ੀ ਸਾਈਨ ਕਰਕੇ ਕਢਾ ਲਏ ਗਏ। ਮਾਮਲਾ ਪੁਲਿਸ ਕੋਲ ਵੀ ਪਹੁੰਚ ਚੁੱਕਾ ਹੈ। ਦੀਪਕ ਸਾਡੇ ਨਾਲ ਨੇ, ਗੱਲ ਕਰਦੇ ਹਾਂ। ਸੋ ਦੀਪਕ, ICICI bank ਤੇ ਤੁਸੀਂ ਦੋਸ਼ ਲਾ ਰਹੇ ਹੋ ਸਾਰਾ ਇਹ rajpura ਦੀ ਬ੍ਰਾਂਚ ਦੇ, ਕਹਾਣੀ ਕੀ ਹੈ ਸਾਰੀ?
ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ। ਸੋ ਕਹਾਣੀ ਇਹ ਹੋਈ ਜੀ, ਮੈਂ ICICI bank ਕੋਲ ਮੇਰੀ ਲਿਮਿਟ ਸੀਗੀ ਤੇ ਮੇਰੇ ਪਾਰਟਨਰ ਨਾਲ ਕੁਝ ਪ੍ਰੋਬਲਮ ਕਰਕੇ ਅਸੀਂ ਉਹ ਅਕਾਊਂਟ ਫਰੀਜ਼ ਕਰਾ ਦਿੱਤਾ ਸੀਗਾ ਤੇ ਕਿਸੇ ਕਾਰਨ ਵਸ਼ ਮੈਨੂੰ ਅਮਰੀਕਾ ਜਾਣਾ ਸੀਗਾ।
ਪਾਰਟਨਰ ਦਾ ਨਾਮ?
ਪਾਰਟਨਰ ਦਾ ਨਾਮ ਪੂਜਾ ਹੈ ਜੀ।
ਅੱਛਾ।
ਤੇ ਮੈਂ ਆਪਣੇ ਅਕਾਊਂਟ ਦੇ ਨੂੰ ਫਰੀਜ਼ ਕਰਾ ਕੇ ਮੈਂ ਆਪਣਾ ਟੈਨਸ਼ਨ ਫਰੀ ਹੋ ਕੇ ਮੈਨੂੰ ਅਮਰੀਕਾ ਜਾਣਾ ਸੀਗਾ ਤੇ ਮੈਂ ਅਮਰੀਕਾ ਚਲਾ ਗਿਆ। ਤੇ ਅਮਰੀਕਾ ਤੋਂ ਬਾਅਦ ਜਦ ਮੈਨੂੰ ਪਤਾ ਲੱਗਿਆ ਕਿ ਵਾਪਸ ਆਉਣ ਦੇ ਵਿੱਚ ਮੈਨੂੰ ਟੈਨਸ਼ਨ ਸੀਗੀ ਕਿ ਪਿੱਛੇ ਮੇਰਾ ਅਕਾਊਂਟ ਫਰੀਜ਼ ਹੈ, ਪੈਸਾ ਨਾ ਨਿਕਲ ਜਾਏ। ਮੈਂ ਉਸ ਨੂੰ ਬੰਦ ਕਰਨ ਵਾਸਤੇ ਸੋਚ ਰਿਹਾ ਸੀ, ਬਟ ਮੈਨੂੰ ਜਲਦੀ ਸੀ ਕਿ ਮੈਂ ਅਮਰੀਕਾ ਨਿਕਲ ਗਿਆ। ਅਮਰੀਕਾ ਜਾਣ ਦੇ ਵਿੱਚ ਮੈਨੂੰ ਪਤਾ ਲੱਗਿਆ, ਜੋ ਮੈਨੂੰ ਹੁਣੇ 3-4 ਮਹੀਨੇ ਬਾਅਦ ਪਤਾ ਲੱਗਿਆ ਕਿ ਮੇਰਾ ਅਕਾਊਂਟ ਡੀਫਰੀਜ਼ ਕਰਾ ਦਿੱਤਾ ਗਿਆ ਡੁਪਲੀਕੇਟ ਸਿਗਨੇਚਰਸ ਨਾਲ। ਇਹ ਸਾਰੇ ਡਾਕੂਮੈਂਟਸ ਨੇ ਮੇਰੇ ਕੋਲ ਤੇ ਇੰਸਟੈਂਸ ਇੱਕ ਵਾਰੀ ਸਿਗਨੇਚਰ ਡੁਪਲੀਕੇਟ ਨਹੀਂ ਹੋਏ, ਚਾਰ ਵਾਰੀ ਸਿਗਨੇਚਰਸ ਡੁਪਲੀਕੇਟ ਹੋਏ।
ਅੱਛਾ, ਇਹ ਤੁਹਾਡਾ ਤੇ ਪੂਜਾ ਦਾ ਸਾਂਝਾ ਅਕਾਊਂਟ ਸੀ ਤੇ ਮੇਨ ਤੁਸੀਂ ਸੀ ਅਕਾਊਂਟ ਹੋਲਡਰ?
ਬਿਲਕੁਲ ਜੀ, ਬਿਲਕੁਲ। ਦੋਵੇਂ ਹੀ ਅਸੀਂ ਮੈਨੇਜ ਕਰਦੇ ਸੀ ਜੀ ਅਕਾਊਂਟ ਨੂੰ।
ਹਾਂ
ਤੇ ਡੀਫਰੀਜ਼ ਜਿਹੜਾ ਫਰੀਜ਼ ਕਰਵਾਇਆ ਗਿਆ ਸੀ, ਉਹ ਦੋਵੇਂ ਵੱਲੋਂ ਕਰਾਇਆ ਗਿਆ ਸੀਗਾ ਤਾਂ ਕਿ ਉਸ 'ਚ ਕੋਈ ਪ੍ਰੋਬਲਮ ਨਾ ਆਏ ਤੇ ਲਿਮਿਟ ਨਾ ਘਟਾਈ ਜਾਵੇ।
ਹਾਂ, ਠੀਕ ਹੈ।
ਉਸ ਤੋਂ ਬਾਅਦ ਜਦ ਇਹ ਅਕਾਊਂਟ ਡੀਫਰੀਜ਼ ਕਰਾਇਆ ਗਿਆ ਮੇਰੇ ਡੁਪਲੀਕੇਟ ਸਿਗਨੇਚਰ ਕਰਕੇ, ਜੋ ICICI bank ਦੇ ਵਿੱਚ ਤਿੰਨ ਚਾਰ ਵਾਰੀ ਇਹ ਡੁਪਲੀਕੇਟ ਸਿਗਨੇਚਰ ਕਰਕੇ ਅਕਾਊਂਟ ਦੇ ਵਿੱਚੋਂ ਪੈਸਾ ਕਢਾਇਆ ਗਿਆ।
ਦਿਖਾਓ ਕਿਸ ਤਰ੍ਹਾਂ ਡੁਪਲੀਕੇਟ ਸਾਈਨ ਜਾਂ ਤੁਹਾਡੇ ਸਕੈਨ ਸਾਈਨ ਵਰਤੇ ਗਏ? ਹਾਂ।
ਹਾਂਜੀ, ਤਾਂ ਇੱਕ ਇੱਕ ਦੋ ਜਗ੍ਹਾ ਜਿਹੜੇ ਹੈਗੇ ਉਹ ਸਿਗਨੇਚਰ ਕਿਸੇ ਹੋਰ ਇੰਡੀਵਿਜੂਅਲ ਦੁਆਰਾ ਕੀਤੇ ਗਏ। ਉਹਦੀ ਮੈਂ ਫੋਰੈਂਸਿਕ ਰਿਪੋਰਟ ਕਢਾਈ, ਕਿਉਂਕਿ ਮੈਂ ਜਦ ਬੈਂਕ ਜਾਂਦਾ ਸੀ, ਇਹ ਜਾਣ ਕਰਕੇ ਕਹਿੰਦੇ ਸੀ ਸਾਡੇ ਓਰੀਜਨਲ ਸਾਈਨ ਹੈ, ਤਾਂ ਮੈਂ ਫੋਰੈਂਸਿਕ ਕੋਲ ਜਾ ਕੇ ਇਹਨਾਂ ਦਾ ਸਿਗਨੇਚਰ ਚੈੱਕ ਕਰਵਾਏ ਤੇ ਉਹ ਕਲੀਅਰਲੀ ਮੈਂਸ਼ਨ ਕਰਦਾ ਹੈ ਕਿ ਸਿਗਨੇਚਰਸ ਕਿਸੇ ਹੋਰ ਇੰਡੀਵਿਜੂਅਲ ਵੱਲੇ ਹੈ। ਤੇ ਇੱਕ ਦੋ ਜਗ੍ਹਾ ਜਿਹੜੀ ਮੈਂ ਤੁਸੀਂ ਉਹ ਗੱਲ ਦੱਸ ਰਹੇ ਸੀਗੇ, ਉਹ ਮੈਂ ਸਮਝਾਉਣਾ। ਤਾਂ ਦੋ ਜਗ੍ਹਾ, ਇੱਕ 11 ਅਪ੍ਰੈਲ 2023 ਨੂੰ ਤੇ 7 ਜੁਲਾਈ 2023 ਨੂੰ ਆ ਜਿਹੜੇ ਦੋ ਸਿਗਨੇਚਰ ਨੇ, ਉਹ ਜਮਾ ਕਾਪੀਡ ਐਡਿਟ ਕੀਤੇ ਹੋਏ ਸਿਗਨੇਚਰ ਨੇ।
ਇੱਧਰ ਕੈਮਰੇ ਵੱਲ ਕਰਕੇ ਦਿਖਾਓ।
ਆ ਕਿੱਧਰੋਂ ਪਤਾ ਲੱਗਿਆ ਵੀ ਐਡਿਟ ਕੀਤੇ ਹੋਏ ਨੇ? ਜਦ ਆਪਾਂ ਇਸ 'ਚ ਦੀਪਕ ਦੀ ਦੇਖੀਏ ਤਾਂ ਦੋਵਾਂ ਦੇ ਵਿੱਚ ਪੀ ਦੇ ਵਿੱਚ ਜਿਹੜੀ ਇੰਕ ਫੈਲੀ ਹੋਈ ਹੈ, ਉਹ ਇੰਕ ਪੀ ਦੇ ਵਿੱਚ ਫੈਲੀ ਹੋਈ ਹੈ ਤੇ ਡੀ ਦਾ ਜਿਹੜਾ ਮਾਰਕਿੰਗ ਹੈ, ਉਹ ਵੀ ਜਮਾ ਸੇਮ ਕੀਤਾ ਹੋਇਆ। ਤਾਂ ਇਹ ਕਲੀਅਰਲੀ ਸ਼ੋ ਕਰਦਾ ਵੀ ਪੈਨ ਉਧਰ ਦਾ ਇੰਕ ਨਹੀਂ ਫੈਲੇਗਾ। ਇਸ ਕਰਕੇ ਇਹ ਦੋਵੇਂ ਡੁਪਲੀਕੇਟ ਕੰਪਿਊਟਰਾਈਜ਼ ਸੀਗੇ ਤੇ ਬਾਕੀ ਜਿਹੜੇ ਸਿਗਨੇਚਰ ਹੈ, ਉਹ ਜਾਲੀ ਕਿਸੇ ਹੋਰ ਬੰਦੇ ਦੁਆਰਾ ਕੀਤੇ ਗਏ।
ਤੇ ਤੁਸੀਂ ਉਹਨਾਂ ਦਿਨਾਂ ਵਿੱਚ ਅਮਰੀਕਾ 'ਚ ਸੀ ਜਿਵੇਂ ਤੁਸੀਂ ਦੱਸਿਆ, ਤੇ ਤੁਸੀਂ ਕੀ ਕਹਿੰਦੇ ਹੋ ਵੀ ਤੁਹਾਡੇ ਪਾਰਟਨਰ ਨੇ ਕੋਈ ਇਹਦੇ ਵਿੱਚ ਹੇਰਾਫੇਰੀ ਕੀਤੀ ਤੇ ਬੈਂਕ ਸਟਾਫ ਨਾਲ ਮਿਲਿਆ ਹੋਇਆ, ਕੀ ਕਹਿੰਦੇ ਹੋ?
ਬਿਲਕੁਲ, ਹਾਂ। ਦੇਖੋ, ਇਹ ਬੈਂਕ ਸਟਾਫ ਦੇ ਮਿਲੀ ਭੁਗਤ ਤੋਂ ਬਿਨਾ ਇਹ ਚਾਰ ਵਾਰੀ ਡੁਪਲੀਕੇਟ ਸਿਗਨੇਚਰ ਨਹੀਂ ਹੋ ਸਕਦੇ। ਅੱਜ ਆਪਾਂ ਕੋਈ ਬੈਂਕ ਦੇ ਵਿੱਚ ਜਾਈਏ, ਆਪਣੇ ਸਿਗਨੇਚਰ ਦੇ ਵਿੱਚ ਥੋੜੀ ਜਿਹੀ ਵੀ 19 ਇੱਕੀ ਹੋਏ ਤਾਂ ਉਹ ਚੈੱਕ ਪਾਸ ਨਹੀਂ ਕਰਦੇ, ਸਾਰਿਆਂ ਨੂੰ ਪਤਾ ਹੈਗਾ।
ਬਿਲਕੁਲ ਠੀਕ ਹੈ।
ਤੇ ਚਾਰ ਵਾਰੀ ਕਿਵੇਂ ਇਦਾਂ ਹੋ ਗਿਆ ਵੀ ਡੁਪਲੀਕੇਟ ਸਿਗਨੇਚਰ ਨਾਲ ਰਿਕੁਐਸਟਾਂ ਪਾਸ ਹੁੰਦੀਆਂ ਰਹਿ ਗਈਆਂ? ਤੇ ਉਸ ਦੇ ਕਾਰਨ ਤੋਂ 65,74,744 ਰੁਪਏ ਅਕਾਊਂਟ 'ਚੋਂ ਨਿਕਲ ਕੇ ਮੈਨੂੰ ਪਤਾ ਲੱਗਿਆ ਅੱਜ ਤੋਂ ਡੇਢ ਮਹੀਨੇ ਪਹਿਲਾਂ, ਜਦ ਮੈਨੂੰ ਬੈਂਕ ਤੋਂ ਫੋਨ ਆਇਆ ਇੰਟਰਸਟ ਦਾ।
ਇਹ ਜਿਹੜੀ ਤੁਸੀਂ ਅਮਾਉਂਟ ਦੱਸੀ 65 ਲੱਖ, 65 ਲੱਖ ਤੋਂ ਵੱਧ ਹੀ ਹੈ ਹਾਲਾਂਕਿ ਤੁਸੀਂ ਜੋ ਦੱਸੀ ਹੈ, ਇਹ ਕਿੰਨੇ ਚਿਰ ਚ ਨਿਕਲੀ ਹੈ ਤੇ ਕਿਸ ਤਰ੍ਹਾਂ ਨਿਕਲੀ ਹੈ?
ਹਾਂਜੀ ਹਾਂਜੀ ਹਾਂਜੀ। ਤਾਂ ਇਹ ਕਰੀਬਨ ਮਹੀਨੇ ਸਵਾ ਮਹੀਨੇ 'ਚ ਨਿਕਲੀ ਹੈ ਤੇ ਇਹ ਇੱਕ AGI infra ਦੇ ਅਕਾਊਂਟਾਂ ਦੇ ਵਿੱਚ, ਇੱਕ ਕੁਲਵਿੰਦਰ ਸਿੰਘ ਦੇ ਅਕਾਊਂਟਾਂ ਤੇ ਇੱਕ ਦੋ ਹੋਰ ਬੰਦਿਆਂ ਦੇ ਅਕਾਊਂਟਾਂ ਦੇ ਵਿੱਚ ਪੈਸਾ ਟ੍ਰਾਂਸਫਰ ਹੋਇਆ। ਤਾਂ ਮੇਰੀ ਪ੍ਰਸ਼ਾਸਨ ਨੂੰ ਤੇ ਲੋਕਾਂ ਨੂੰ ਇਹ ਬੇਨਤੀ ਹੈ ਕਿ ਦੇਖੋ, ਇੰਨਾ ਪੈਸਾ ਕੋਈ ਵਾਪਸ ਤਾਂ ਕਰ ਪਾਏਗਾ ਜੇ ਉਹਨੇ ਪੈਸੇ ਕੱਢੇ ਹੋਣ। ਤਾਂ ਇਹਦੀ ਜਾਂਚ ਪੜਤਾਲ ਕੀਤੀ ਜਾਵੇ, ਜੋ ਮੈਂ ਚਾਹੁੰਦਾ, ਤਾਂ ਕਿ ਪਤਾ ਲੱਗ ਸਕੇ ਕਿ ਕਿਹੜਾ EMPLOYEE ਵਿੱਚ ਮਿਲਿਆ। ਇਹ ਪੂਰਾ ਕਲੀਅਰ ਹੈ ਕਿ EMPLOYEE ਮਿਲਿਆ ਹੋਇਆ, ਕਿਉਂਕਿ ਜੇ ਬੈਂਕ ਦੇ ਚਾਰ ਵਾਰੀ ਸਿਗਨੇਚਰ ਤੁਸੀਂ ਡੁਪਲੀਕੇਟ ਕਰ ਸਕਦੇ ਹੋ ਭਾਈ ਸਾਹਿਬ, ਤੇ ਐਂਟਰੀਆਂ ਰਿਕੁਐਸਟਾਂ ਪਾਸ ਹੋ ਸਕਦੀਆਂ, ਤਾਂ ਕਿਸੇ ਦਾ ਪੈਸਾ ਵੀ ICICI bank 'ਚ ਸੇਫ ਨਹੀਂ ਹੈ ਮੇਰੇ ਹਿਸਾਬ ਨਾਲ।
ਅੱਛਾ, ਤੁਸੀਂ ਬੈਂਕ ਦੀ ਕਿਸੇ ਅਥਾਰਟੀ ਕੋਲ ਗਏ, ਅਧਿਕਾਰੀ ਕੋਲ ਗਏ?
ਹਾਂਜੀ, ਤਾਂ ਮੇਰਾ ਇਹਨਾਂ ਦੀ ਹੈਡਸ ਸਰਵਿਸ ਕੁਆਲਿਟੀ ਅੱਜ ਤੋਂ ਡੇਢ ਮਹੀਨਾ ਪਹਿਲਾਂ ਤੋਂ ਹੀ ਮੈਂ ਇਹਨਾਂ ਨੂੰ ਮੇਲ ਕਰਨ ਲੱਗ ਗਿਆ।
ਹਾਂ।
ਉਸ ਤੋਂ ਬਾਅਦ ਮੇਰੀ ਇਹਨਾਂ ਦੀ ਹੈਦਰਾਬਾਦ ਬ੍ਰਾਂਚ 'ਚ ਗੱਲ ਹੁੰਦੀ ਸੀਗੀ ਡੇਲੀ ਬੇਸਿਸ ਤੇ, ਸਵੇਰੇ ਤੇ ਸ਼ਾਮ ਨੂੰ। ਇਹ ਮੇਰੇ ਕੋਲ ਰਿਕਾਰਡਿੰਗਸ ਨੇ ਸਵੇਰ ਤੋਂ ਸ਼ਾਮ ਤੱਕ ਦੀ। ਇਹਨਾਂ ਦੇ ਮੈਨੇਜਰ ਨੂੰ ਮੈਂ ਮਿਲਿਆ, ਰੀਜਨਲ ਹੈੱਡ ਨੂੰ ਮਿਲਿਆ, ਇਹ ਸਾਰਿਆਂ ਨੂੰ ਮੈਂ ਮਿਲਦਾ ਰਹਿ ਗਿਆ। ਮੇਰੇ ਰਿਲੇਸ਼ਨਸ਼ਿਪ ਮੈਨੇਜਰ ਸੀਗੇ ਅਕਾਊਂਟ ਦੇ, ਮੈਂ ਉਹਨਾਂ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਅਸੀਂ ਨਵੇਂ ਅਪਾਇੰਟਡ ਹਾਂ। ਮੈਂ ਕਿਹਾ ਮੈਮ, ਨਵੇਂ ਅਪਾਇੰਟਡ ਦਾ ਮਤਲਬ ਮੇਰਾ ਪੈਸਾ ਜਾਂ ਤਾਂ ਮੈਨੂੰ ਕੋਈ ਵੇ ਆਊਟ ਦੱਸੋ, ਮੈਂ ਕਿਸੇ ਨੂੰ ਐਲੀਗੇਟ ਨਹੀਂ ਕਰਨਾ ਚਾਹੁੰਦਾ, ਠੀਕ ਹੈ, ਕੋਈ ਬੈਂਕ ਦੀ ਆਪਣੀ ਰੈਪੋ ਹੈ, ਤਾਂ ਇਸ ਕਰਕੇ ਮੈਂ ਡੇਢ ਮਹੀਨਾ ਸ਼ਾਂਤ ਰਿਹਾ। ਬਟ ਜਦ ਹੁਣ ਪੈਸੇ ਦਾ ਕੋਈ ਉਹ ਹੀ ਨਹੀਂ ਮਿਲ ਰਿਹਾ, 90,000 ਮੈਂ ਕਿੱਧਰੋਂ ਪੇ ਕਰਦਾ ਇੰਟਰਸਟ ਦਾ, ਜਦ ਮੈਂ ਪੈਸਾ ਲਿੱਤਾ ਹੀ ਨਹੀਂ।
ਅੱਛਾ, ਤੁਹਾਨੂੰ ਤੋਂ ਵਿਆਜ ਪਾਤਾ ਇਹਨਾਂ ਨੇ?
ਹਾਂ, ਵਿਆਜ ਮੇਰੇ ਕੋਲ 90,000 ਪੈ ਚੁੱਕਿਆ ਤੇ ਡੇਲੀ ਬੇਸ ਤੇ ਮੇਰੇ ਉੱਪਰ ਕਰੀਬਨ 1000 ਇੱਕ ਰੁਪਏ ਦਾ ਇੰਟਰਸਟ ਚੱਲ ਰਿਹਾ ਹੁਣ ਇਸ ਟਾਈਮ।
ਲੱਖ ਰੁਪਏ ਹੀ ਲਾ ਕੇ ਚੱਲੋ ਮੋਟਾ ਮੋਟਾ। ਉਹ ਕਿਸ ਕਰਕੇ ਵੀ ਉਹ ਅਕਾਊਂਟ 'ਚ ਇੰਨਾ ਪੈਸਾ ਨਹੀਂ ਹੈਗਾ?
ਹਾਂ, ਉਹ ਲਿਮਿਟ ਅਕਾਊਂਟ ਹੈ, ਮੇਰੇ ਪੈਸਾ ਅਕਾਊਂਟ 'ਚ ਨਹੀਂ ਪਿਆ ਸੀਗਾ।
ਹਾਂ ਹਾਂ ਹਾਂ, ਠੀਕ ਹੈ।
ਇਹ ਮੇਰਾ ਇੱਕ ਲਿਮਿਟ ਅਕਾਊਂਟ ਹੈ ਜਿਸ 'ਚੋਂ ਮੈਂ ਲੋਨ ਲਿੱਤਾ ਹੋਇਆ ਹੁਣ ਬੈਂਕ ਤੋਂ, ਤਾਂ ਉਸ 'ਤੇ ਮੇਰੀ ਪ੍ਰਾਪਰਟੀ ਪਲੈਜ ਹੈ। ਜੇ ਮੈਂ ਪੈਸੇ ਨਹੀਂ ਵਰਤਦਾ ਤਾਂ ਬੈਂਕ ਮੇਰੇ ਤੇ ਕੇਸ ਕਰੂਗਾ, ਇਹ ਪ੍ਰਾਪਰਟੀ ਮੇਰੇ ਤੋਂ ਲਈ ਜਾਏਗੀ। ਤਾਂ 65 ਲੱਖ ਰੁਪਏ ਉਸ ਚੀਜ਼ ਦਾ ਹੈਗਾ, ਮੇਰਾ ਪੈਸਾ ਨਹੀਂ ਹੈ।
ਇੱਕ ਪਾਸੇ ਤੁਹਾਡੀ ਪ੍ਰਾਪਰਟੀ ਗਿਰਵੀ ਹੋ ਗਈ, ਇੱਕ ਪਾਸੇ ਉਹ ਪੈਸਾ ਵੀ ਨਿਕਲ ਗਿਆ।
ਹਾਂਜੀ, ਪੈਸਾ ਵੀ ਨਿਕਲ ਗਿਆ ਤੇ ਪੈਸਾ ਲੈ ਜਾ ਕੇ ਉਸ ਤੋਂ ਬਾਅਦ ਇੰਟਰਸਟ ਵੀ ਮੈਂ ਪੇ ਕਰਨਾ, ਤਾਂ ਇਹੀ ਮੇਰੀ ਦਿੱਕਤ ਸੀਗੀ।
ਪੁਲਿਸ ਕੋਲ ਗਏ ਹੋ?
ਹਾਂਜੀ, ਤਾਂ ਮੈਂ ਸਾਈਬਰ ਕ੍ਰਾਈਮ ਵਿੱਚ ਰਿਪੋਰਟ ਕੀਤਾ ਹੈਗਾ ਤੇ ਉਸ ਤੋਂ ਬਾਅਦ ਮੈਂ RBI 'ਚ ਕੰਪਲੇਂਟ ਕਰ ਦਿੱਤੀ ਹੈਗੀ ਹੈ। ਤਾਂ ਬੈਂਕ ਦੇ ਨਾਲ ਤਾਂ ਮੇਰੀ ਕਰੀਬਨ ਮਹੀਨਾ ਤੋਂ ਗੱਲ ਚੱਲ ਰਹੀ ਹੈ ਤੇ ਮੈਂ ਉਹਨਾਂ ਨੂੰ ਹਰ ਰੋਜ਼ ਰਿਕੁਐਸਟ
ਇੱਕ ਹੋਰ ਵੀ ਅਥਾਰਟੀ ਹੁੰਦੀ ਹੈ RBI ਤੋਂ ਇਲਾਵਾ, ਉਹਦੇ ਕੋਲ ਵੀ ਗਏ ਹੋ ਤੁਸੀਂ?
ਤੇ ਇੱਕ RBI ਤੋਂ ਓਮਬਡਸਮੈਨ ਹੈਗਾ ਇਹਨਾਂ ਦਾ, ਤੋਂ ਬੈਂਕਿੰਗ ਓਮਬਡਸਮੈਨ ਹੁੰਦਾ, ਤੇ ਉਹ ਉਹਨਾਂ ਨੂੰ ਮੈਂ ਰਿਪੋਰਟ ਕੀਤਾ ਹੈਗਾ ਤੇ ਹੋ ਸਕਦਾ ਮੇਰੇ ਵਾਸਤੇ ਕੁਝ ਵਧੀਆ ਹੋ ਜਾਏ, ਬਟ ਇਸ ਟਾਈਮ ਮੈਂ ਬਹੁਤ ਸਟ੍ਰੈਸ 'ਚ ਹਾਂ, ਇੰਨੇ ਪੈਸੇ ਮੇਰੇ ਤੋਂ ਭਰੇ ਨਹੀਂ ਜਾਣੇ।
ਹਾਂ। ਬੈਂਕ ਨੇ ਕੋਈ ਤੁਹਾਨੂੰ ਕੋਆਪਰੇਟ ਕੀਤਾ? ਕੀ ਕਹਿੰਦੇ, ਆਪਣੀ ਗਲਤੀ ਮੰਨੀ ਕੋਈ ਬੈਂਕ ਨੇ?
ਬੈਂਕ ਦਾ ਜਿਹੜਾ ਕਹਿਣਾ ਹੈ ਜੀ, ਬੈਂਕ ਕਹਿੰਦਾ ਜੀ ਤੁਸੀਂ ਆਪਣੇ ਵੱਲੋਂ ਜਿਨ੍ਹਾਂ ਨੇ ਪੈਸੇ ਕਢਾਏ ਉਹਨਾਂ ਨਾਲ ਗੱਲ ਕਰੋ। ਮੈਂ ਕਿਹਾ ਸਰ ਇੱਦਾਂ ਹੈ, ਬਿਲਕੁਲ ਜਿਹਨੇ ਪੈਸੇ ਕਢਾਏ ਮੈਂ ਉਸ ਨਾਲ ਗੱਲ ਕਰਾਂਗਾ, ਤਾਂ ਬੈਂਕ ਦੀ ਰਿਸਪੌਂਸਿਬਿਲਿਟੀ ਕਿਆ ਬੈਂਕ?
ਨਹੀਂ ਕਿ ਮੇਰੇ ਸਾਈਨ ਹੀ ਨਹੀਂ ਹੈ, ਤੁਸੀਂ ਪੈਸਾ ਦੇ ਦਿੱਤਾ, ਇਸ ਸਵਾਲ ਤੇ ਕੀ ਕਹਿੰਦੇ ਆ ਉਹ?
ਹਾਂਜੀ, ਉਹ ਕਹਿੰਦੇ ਆ ਜੀ ਮੇਰੇ ਸਿਗਨੇਚਰ ਮੈਚ ਕਰਦੇ ਨੇ।
ਅੱਛਾ, ਰਿਪੋਰਟ ਤੁਹਾਡੀ ਕਹਿ ਰਹੀ ਹੈ ਨਹੀਂ ਮੈਚ ਕਰਦੇ ਫੋਰੈਂਸਿਕ।
ਮੈਂ ਉਹਨਾਂ ਨੂੰ ਦਿਖਾ ਰਿਹਾ ਰਿਪੋਰਟ, ਫੋਰੈਂਸਿਕ ਕੈਰੀਅਰ ਨਹੀਂ ਕਰਦੇ। ਤਾਂ ਮੈਂ ਉਹਨਾਂ ਨੂੰ ਕਿਹਾ ਤੁਸੀਂ ਆਪਣੇ ਫੋਰੈਂਸਿਕ ਤੋਂ ਕਰਾ ਲਓ ਵੀ ਮੇਰਾ ਫੋਰੈਂਸਿਕ ਝੂਠਾ ਹੋਊਗਾ।
ਬਿਲਕੁਲ ਠੀਕ ਹੈ।
ਤਾਂ ਜਦ ਮੈਂ ਉਹਨਾਂ ਨੂੰ ਇਹ ਵੀ ਕਿਹਾ ਨਾ ਮੈਂ ਅਮਰੀਕਾ ਸੀਗਾ, ਉਹ ਕਹਿੰਦੇ ਜੀ ਕਿਆ ਪਤਾ ਤੁਸੀਂ ਸਾਈਨ ਕਰਕੇ ਚਲੇ ਗਏ ਹੋ। ਮੈਂ ਕਿਹਾ ਠੀਕ ਹੈ ਬਿਲਕੁਲ। ਫਿਰ ਮੈਂ ਫੋਰੈਂਸਿਕ ਦੀ ਰਿਪੋਰਟ ਕੱਢੀ। ਹੁਣ ਮੈਂ ਇਹ ਚਾਹੁੰਦਾ ਵੀ ਤੁਸੀਂ ਆਪਣੀ ਫੋਰੈਂਸਿਕ ਤੋਂ ਚੈੱਕ ਕਰਵਾ ਲਿਆ ਹੋਣਾ, ਜੇ ਮਹੀਨੇ ਤੱਕ ਤੁਹਾਡੇ ਕੋਲ ਫੋਰੈਂਸਿਕ ਤੋਂ ਚੈੱਕ ਨਹੀਂ ਹੋਇਆ ਬੈਂਕ ਦੇ ਵਿੱਚ, ਤੇ ਕਿੰਨਾ ਡਿਫਿਕਲਟ ਕੰਮ ਹੈ ਇੱਕ ਬੰਦੇ ਵਾਸਤੇ, ਇੰਨਾ ਪੈਸਾ ਕਿਵੇਂ ਬੋਝ ਲੈ ਸਕੇਗਾ ਕੋਈ?
ਹੂੰ ਹੂੰ
ਤੇ ਆਮ ਬੰਦੇ ਵਾਸਤੇ it's quite difficult ਤੇ ਮੇਰੇ ਵਾਸਤੇ।
ਜੀ ਜੀ। ਪੁਲਿਸ ਨੇ ਕੀ ਤੁਹਾਨੂੰ ਹਲੇ ਰਿਸਪੌਂਸ ਦਿੱਤਾ? ਇਨਕੁਆਇਰੀ ਚੱਲ ਰਹੀ ਹੈ?
ਸੋ ਪੁਲਿਸ ਦੇ ਵਿੱਚ ਇੱਦਾਂ ਹੈ ਜੀ, ਜਦ ਮੈਂ ਉਹਨਾਂ ਦੀ ਇਨਕੁਆਇਰੀ ਚੱਲ ਰਹੀ ਹੈ ਤਾਂ ਇਨਕੁਆਇਰੀ ਦੇ ਬਾਅਦ ਹੀ ਮੈਂ ਕੋਈ ਇਸ ਦੇ ਵਾਸਤੇ ਜਵਾਬ ਦੇ ਸਕਾਂਗਾ, ਬਟ ਉਹ ਦੇਖਦੇ ਹਾਂ ਅੱਗੇ ਕੀ ਹੁੰਦਾ ਹੈਗਾ।
ਹੂੰ ਹੂੰ
ਬਟ ਮੈਂ ਇਹ ਜ਼ਰੂਰ ਰਿਕੁਐਸਟ ਕਰਨਾ ਚਾਹਾਂਗਾ, ਦੇਖੋ ਇੱਕ ਆਮ ਬੰਦੇ ਦੀ ਇੱਕ ਮਜਬੂਰੀ ਹੁੰਦੀ ਹੈ ਕਿ ਘਰੇ ਅੱਜ ਕੱਲ੍ਹ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਅਗਲਾ ਬੰਦਾ ਬੈਂਕ 'ਚ ਪੈਸਾ ਰੱਖਦਾ, ਆਪਣੀ ਮਿਹਨਤ ਦੀ ਕਮਾਈ ਰੱਖਦਾ। ਜੇ ਉਹਨਾਂ ਦੇ ਚੈੱਕ 'ਤੇ ਵੀ ਕਈ ਵਾਰੀ ਡੁਪਲੀਕੇਟ ਸਿਗਨੇਚਰ ਕਰਕੇ ਤੁਸੀਂ ਪੈਸੇ ਕਢਾ ਦੋਗੇ ਤਾਂ ਫਿਰ ਬੈਂਕ ਦੀ ਪ੍ਰਣਾਲੀ 'ਤੇ ਕੌਣ ਵਿਸ਼ਵਾਸ ਕਰੂਗਾ?
ਬਿਲਕੁਲ ਠੀਕ ਹੈ। ਸੋ ਦੀਪਕ ਉਹਨਾਂ ਨੇ ਜਿਹੜੀ ਗੱਲ ਕੀਤੀ ਕਿ ਇਹਨਾਂ ਦਾ ਇਹ ਖਾਤਾ ਫਰੀਜ਼ ਸੀਗਾ, ਇਹਨਾਂ ਨੂੰ ਨਹੀਂ ਪਤਾ ਚੱਲਦਾ, ਉਹ ਡੀਫਰੀਜ਼ ਹੋ ਜਾਂਦਾ, ਭਾਵ ਖੁੱਲ ਜਾਂਦਾ ਤੇ ਪੈਸਾ ਵੀ ਨਿਕਲਣਾ ਸ਼ੁਰੂ ਹੋ ਜਾਂਦਾ। ਹੁਣ ਇਹਨਾਂ ਨੂੰ ਜਦੋਂ 90,000 ਰੁਪਏ ਦੇ ਵਿਆਜ ਭਰਨ ਦੀ ਗੱਲ ਬੈਂਕ ਕਹਿੰਦਾ ਤਾਂ ਪਤਾ ਚੱਲਦਾ। ਸੋ ਬੈਂਕ ਦੇ ਜਿਹੜੇ ਅਧਿਕਾਰੀ ਨੇ, ਰੀਜਨਲ ਹੈੱਡ ਨੇ, ਤੇਜਦੀਪ ਸਿੰਘ ICICI bank ਦੇ, ਇਹਨਾਂ ਨੂੰ ਵੀ ਅਸੀਂ ਕਾਲ ਲਾਵਾਂਗੇ। ਰਹੇ ਨੇ।
बोल, कौन बोल रहा है?
ਤੇਜਦੀਪ ਸਿੰਘ ਜੀ, ਮੈਂ ਜਰਨਲਿਸਟ ਬਲਜੀਤ ਮਰਵਾਹਾ ਗੱਲ ਕਰ ਰਿਹਾ chandigarh ਤੋਂ।
हाँ जी।
ਅੱਜ ਉਹ ਦੀਪਕ ਉਹਨਾਂ ਨੇ chandigarh ਵਿਖੇ ਪ੍ਰੈਸ ਕਾਨਫਰੰਸ ਕੀਤੀ ਹੈ ਜੀ ਕਿ ਜਿਹੜਾ ਉਹਨਾਂ ਦੇ ਅਕਾਊਂਟ ਚੋਂ ਡੀਫਰੀਜ਼ ਹੋ ਕੇ 65 ਲੱਖ ਰੁਪਇਆ ਨਿਕਲਿਆ, ਸਾਈਨ ਵਾਲਾ ਜਿਹੜਾ ਇਸ਼ੂ ਹੈ ਉਹਨਾਂ ਦਾ,
अच्छा जी।
ਉਸ ਤੇ ਉਹ ਅਲੈਜ ਕਰ ਰਹੇ ਨੇ ਕਿ ਬੈਂਕ ਦਾ ਸਟਾਫ ਨਾਲ ਮਿਲਿਆ ਹੋਇਆ, ਮੈਂ ਸਾਈਨ ਨਹੀਂ ਕੀਤੇ ਤੇ ਖਾਤੇ ਚੋਂ ਪੈਸਾ ਨਿਕਲ ਗਿਆ। So what you would like to say on this issue?
अभी I don't want to comment, ਮੈਨੂੰ let me check.
ਨਹੀਂ, ਇਹ ਤਾਂ ਤੁਹਾਡੇ ਕੋਲ ਕਈ ਵਾਰ ਮਿਲ ਕੇ ਗਏ ਨੇ ਤੁਹਾਨੂੰ।
ਨਹੀਂ ਸਰ, ਮੈਨੂੰ ਇੱਕ ਵਾਰੀ ਮਿਲਣਾ ਹੈ।
ਹਾਂਜੀ, ਤੇ
ਮੈਂ ਉਹਨਾਂ ਨੂੰ ਇਹ ਕਿਹਾ ਚੈੱਕ ਕਰਕੇ ਦੱਸਣਾ ਤੁਹਾਨੂੰ ਮੈਂ, ਬਸ that's the end of it.
ਕੁਝ ਹੋਇਆ ਜੀ? ਫੈਕਟ ਐਂਡ ਫਾਈਂਡ ਚੈੱਕ ਕੀਤਾ ਤੁਸੀਂ, ਕਿਸ ਤਰ੍ਹਾਂ ਹੋਇਆ ਇਹ?
ਨਹੀਂ ਸਰ, ਕਰਵਾ ਰਹੇ ਹਾਂ ਸਰ, ਚੈੱਕ ਕਰਵਾ ਰਹੇ।
ਅੱਛਾ, ਇਹਨਾਂ ਨੇ ਪੁਲਿਸ ਨੂੰ ਕੰਪਲੇਂਟ ਕੀਤੀ ਹੈ, ਕੋਈ ਪੁਲਿਸ ਵੱਲੋਂ ਕਾਲ ਆਈ ਹੈ ਤੁਹਾਨੂੰ?
ਕੋਈ ਨਹੀਂ ਆਈ ਸਰ ਕਾਲ।
ਅੱਛਾ ਜੀ, ਇਨਵੈਸਟੀਗੇਸ਼ਨ ਮਤਲਬ ਜਾਰੀ ਹੈ ਬੈਂਕ ਦੇ ਲੈਵਲ ਤੇ?
ਹਾਂਜੀ। ਹਾਂਜੀ।
ਚਲੋ ਠੀਕ ਹੈ ਤੇਜਦੀਪ ਸਿੰਘ ਜੀ, ਧੰਨਵਾਦ।
ਓਕੇ।
ਸੋ ਬੈਂਕ ਦੀ ਸ਼ਾਖਾ ਦੇ ਰੀਜਨਲ ਹੈੱਡ ਸਿੱਧੇ ਤੌਰ ਤੇ ਉਹਨਾਂ ਨੇ ਕਿਹਾ ਕਿ ਦੀਪਕ ਉਹਨਾਂ ਨੂੰ ਆ ਕੇ ਮਿਲੇ ਸੀ ਤੇ ਇਸ ਚੀਜ਼ ਦੀ ਹਲੇ ਪੜਤਾਲ ਕਰ ਰਹੇ ਆ। ਸਿੱਧੇ ਤੌਰ ਤੇ ਕੁਝ ਕਹਿਣਾ?
ਇਹ ਮੈਂ ਹਾਂਜੀ, ਇਹ ਜਿਹੜੇ ਕਹਿ ਰਹੇ ਨੇ ਕਿ ਮੈਂ ਇਹਨਾਂ ਨੂੰ ਇੱਕ ਵਾਰੀ ਮਿਲਿਆ, ਮੇਰੀ ਕਰੀਬਨ ਇਹਨਾਂ ਨਾਲ ਤਿੰਨ ਚਾਰ ਵਾਰੀ ਮੀਟਿੰਗਾਂ ਹੋਈਆਂ। ਬ੍ਰਾਂਚ ਮੈਨੇਜਰ ਨੂੰ ਮੇਰੀ ਡੇਲੀ ਮੀਟਿੰਗ ਹੁੰਦੀ ਸੀਗੀ ਤੇ ਇਹਨਾਂ ਨਾਲ ਮੇਰੀ ਤਿੰਨ ਚਾਰ ਮੀਟਿੰਗਾਂ ਹੋਈਆਂ, ਜਿਸ 'ਚ ਮੈਂ ਇਹਨਾਂ ਨੂੰ ਬਹੁਤ ਰਿਕੁਐਸਟ ਕੀਤੀ। ਦੇਖੋ, ਮੈਂ ਇੱਕ ਜਿਹੜਾ ਲੁੱਟਿਆ ਗਿਆ ਬੰਦਾ ਹੁੰਦਾ, ਉਹਨੂੰ ਇਹੀ ਹੁੰਦਾ ਵੀ ਮੇਰੇ ਪੈਸੇ ਮੁੜ ਜਾਣ ਤੇ ਮੇਰੀ ਪ੍ਰਾਪਰਟੀ ਜਿਹੜੀ ਮੋਰਟਗੇਜ ਹੈ ਉਹ ਛੁੱਟ ਜੇ ਬੈਂਕ ਤੋਂ, ਉਹੀ ਹੈਗਾ। ਤੇ ਮੈਂ ਇਹਨਾਂ ਨੂੰ ਇਹ ਰਿਕੁਐਸਟ ਕਰਦਾ ਸੀ ਵੀ ਤੁਸੀਂ ਜਿੱਧਰੋਂ ਸਾਈਨ ਚੈੱਕ ਕਰਵਾਉਣੇ ਆ ਕਰਵਾ ਲਓ। ਤਾਂ ਇਹਨਾਂ ਨੇ ਹੀ ਮੈਨੂੰ ਕਿਹਾ ਸੀ ਵੀ ਫੋਰੈਂਸਿਕ ਟੀਮ ਤੋਂ ਅਸੀਂ ਚੈੱਕ ਕਰਾ ਰਹੇ ਹਾਂ ਤੇ ਕਿੰਨਾ ਟਾਈਮ ਲੱਗੂਗਾ ਔਰ ਨਹੀਂ ਪਤਾ, ਕਿਉਂਕਿ ਜਦ ਤੁਸੀਂ ਚੈੱਕ ਸਾਈਨ ਕਰਨਾ ਤਾਂ ਤੁਹਾਡੇ ਸਿਗਨੇਚਰ ਨਾਲ ਦੀ ਨਾਲ ਚੈੱਕ ਹੋ ਜਾਂਦੇ ਨੇ, ਤੇ ਇੱਕ ਬੈਂਕ ਮੈਨੇਜਰ ਨੂੰ ਤੇ ਇੱਕ ਰੀਜਨਲ ਹੈਡ ਨੂੰ ਕਿੰਨੀ ਕੁ ਦੇਰ ਲੱਗਦੀ ਹੈ ਚੈੱਕ ਨੂੰ, ਪਤਾ ਨਹੀਂ ਲੱਗੇ ਵੀ ਓਰੀਜਨਲ ਹੈ ਡੁਪਲੀਕੇਟ ਹੈ।
ਬਿਲਕੁਲ ਠੀਕ ਹੈ।
ਤੇ ਇਹ ਗੱਲਾਂ ਨੇ ਕਲੀਅਰ ਕਰਨਾ।
ਸਟਾਫ ਨਾਲ ਮਿਲਿਆ ਸਿੱਧੀ ਭੁਗਤ ਹੈ।
ਮੈਂ ਬਿਲਕੁਲ ਜੀ ਇਹੀ ਗੱਲ ਹੈ। ਤੇ ਮੈਂ ਇਹ ਕਹਿਣਾ ਚਾਹੂੰਗਾ, ਦੇਖੋ, ਇਹ ਰੀਜਨਲ ਹੈਡ ਨੇ, ਮੈਨੇਜਰ ਜਿਹੜੇ ਪਿਛਲੇ ਵਾਲਾ ਸੀਗਾ, ਉਹਨੇ ਵਿੱਚ ਮਿਲ ਕੇ ਹੀ ਇਹ ਪੈਸਾ ਕਢਾਇਆ, ਜੋ ਕਿ ਮੈਨੂੰ ਖਦਸ਼ਾ ਹੈ। ਤੇ ਜਦ ਨਿਕਲੇਗੀ ਤਾਂ ਇਹੀ ਚੀਜ਼ ਨਿਕਲੇਗੀ ਕਿ ਬੈਂਕ ਦੇ ਆਫੀਸ਼ੀਅਲ ਨੇ ਮਿਲ ਕਰਕੇ 65 ਲੱਖ ਰੁਪਏ ਦੀ ਠੱਗੀ ਮੇਰੇ ਨਾਲ ਮਰਵਾਈ ਜੀ।
ਤੁਸੀਂ ਕੀ ਕਹਿੰਦੇ ਹੋ ਵੀ ਜਿਹੜਾ ਪਿਛਲਾ ਸ਼ਾਖਾ ਮੈਨੇਜਰ ਸੀ ਉਹ ਬਦਲ ਗਿਆ ਹੁਣ, ਬਦਲੀ ਹੋ ਗਿਆ?
ਹਾਂਜੀ, ਉਹ
ਉਹ ਤੁਹਾਡੀ ਸ਼ਿਕਾਇਤਾਂ ਤੋਂ ਬਾਅਦ ਹੀ ਬਦਲਿਆ ਕਿ ਪਹਿਲਾਂ ਬਦਲ ਗਿਆ ਸੀ?
ਨਹੀਂ, ਉਹ ਪਹਿਲਾਂ ਹੀ ਬਦਲ ਗਿਆ ਸੀਗਾ, ਉਹਦਾ ਰੋਸਟਰ ਹੋਊਗਾ, ਕੋਈ ਚੇਂਜ ਹੋਇਆ ਹੋਊਗਾ। ਤਾਂ ਮੈਂ ਉਹਨੂੰ ਜਾ ਕੇ ਬਹੁਤ ਵਾਰੀ ਕੰਪਲੇਂਟ ਕੀਤੀਆਂ ਸੀਗੀਆਂ ਕਿ ਵੀ ਤੁਸੀਂ ਮੈਨੂੰ ਪਤਾ ਹੈ ਕਿ ਮੇਰੇ ਅਕਾਊਂਟ ਦੇ ਵਿੱਚ ਪ੍ਰੋਬਲਮ ਹੈ।
ਅੱਛਾ, ਠੀਕ ਹੈ।
ਜਦ ਮੈਂ ਅਮਰੀਕਾ ਦੀ ਗੱਲ ਕੀਤੀ ਨਾ ਤੁਹਾਨੂੰ, ਤਾਂ ਮੈਨੂੰ ਖਦਸ਼ਾ ਸੀ ਕੁਝ ਹੋਏਗਾ, ਬਟ ਜਦ ਮੈਂ ਵਾਪਸ ਆਇਆ ਸਾਰਾ ਕੁਝ ਨਾਰਮਲ ਚੱਲ ਰਿਹਾ। ਇਹ ਤਾਂ ਜਦ ਪੈਸਾ ਨਿਕਲ ਗਿਆ, ਮੇਰੇ ਕੋਲ ਡਿਟੇਲ ਹੀ ਨਹੀਂ ਹੈ, ਤਾਂ ਮੈਨੂੰ ਜਦ 90,000 ਨੋਟਿਸ ਨਹੀਂ ਜੀ, ਫੋਨ ਆਇਆ ਮੈਨੂੰ ICICI limit ਤੋਂ, ਉਹਨੂੰ ਵੀ ਨੰਬਰ ਹੈਗਾ, ਮੈਂ ਦੇਣਾ ਤੁਹਾਨੂੰ।
ਤੁਹਾਨੂੰ ਨੋਟਿਸ ਜਦੋਂ ਆਇਆ 90,000 ਭਰੋ।
ਮੈਂ ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਫੋਨ ਕੀਤਾ ਕਿ ਭਾਜੀ ਤੁਹਾਡੇ 90,000 ਰੁਪਏ ਖੜਾ, ਕਦ ਭਰੋਗੇ? ਮੈਂ ਕਿਹਾ ਜੀ ਕਿਹੜਾ 90,000? ਕਹਿੰਦੇ ਜੀ ਤੁਹਾਡੀ ਲਿਮਿਟ ਚੋਂ ਪੈਸਾ ਸਾਰਾ ਨਿਕਲ ਗਿਆ। ਮੈਂ ਕਿਹਾ ਕਿੰਨਾ ਪੈਸਾ ਨਿਕਲਿਆ? ਤੇ ਕਹਿੰਦੇ ਇੰਨਾ 65,41,744 ਰੁਪਏ। ਮੈਂ ਕਿਹਾ ਜੀ ਮੇਰੀ ਲਿਮਿਟ ਹੈ ਕਿੰਨੀ ਬਕਾਇਆ? ਉਹ ਕਹਿੰਦੇ ਜੀ ਇੰਨੇ ਦੀ ਇੰਨੇ। ਮੈਂ ਕਿਹਾ 1 ਰੁਪਇਆ ਵੀ ਨਹੀਂ ਛੱਡਿਆ? ਕਹਿੰਦੇ ਨਹੀਂ ਜੀ, 1 ਰੁਪਇਆ ਵੀ ਨਹੀਂ ਛੱਡਿਆ। ਉਹ ਜਿਹਨੇ ਕੱਢਣੇ ਸੀ ਪੈਸੇ, ਉਹ 1 ਰੁਪਇਆ ਖਾਲੀ ਜਮਾ ਹੀ ਜ਼ੀਰੋ ਕਰਤਾ।
ਖਾਲੀ ਉਹ ਕਰਤਾ ਜ਼ੀਰੋ।
ਜਿੰਨੀ ਲਿਮਿਟ ਸੀ ਉਹ 744 ਰੁਪਏ ਲਾਸਟ ਤੇ 744 ਕੱਢ ਲਏ।
ਤੇ ਅੱਜ ਮੈਂ ਤੁਹਾਡੇ ਨਾਲ ਖੜਿਆ।
ਕੀ ਕਹਿੰਦੇ ਹੋ ਹੁਣ, ICICI bank ਤੇ ਭਰੋਸਾ ਹੈ?
ਦੇਖੋ, ਇੱਕ ਦੁੱਖ ਭਰੋਸਾ ਤੁਸੀਂ ਮੈਂ ਹੁਣ ਇਹ ਹੈ ਵੀ ਪੈਸਾ ਜਦ ਬੈਂਕਿੰਗ ਸਿਸਟਮ ਆਪਣੀ ਰਿਜ਼ਰਵ ਬੈਂਕ ਇੰਡੀਆ ਦੇ ਰਾਹੀਂ ਇੱਕ ਉਹਨਾਂ ਨੂੰ ਚੈਨਲਾਈਜ਼ ਕੀਤਾ ਜਾਂਦਾ ਹੈ, ਤੇ ਮੈਂ ਜ਼ਰੂਰ RBI ਨੂੰ ਇਹ ਆਪਣਾ ਰਿਕੁਐਸਟ ਕਰਨਾ ਚਾਹੂੰਗਾ ਕਿ ਇਹ ਜੇ ਬੈਂਕਾਂ 'ਤੇ ਨਕੇਲ ਕਸੋ, ਨਹੀਂ ਤਾਂ ਪਤਾ ਨਹੀਂ ਕਿੰਨੇ ਗਰੀਬ ਬੰਦਿਆਂ ਦਾ ਕੀ ਹਾਲ ਹੋਊਗਾ। ਹੁਣ ਮੈਂ ਆਪਣਾ ਕੰਮਕਾਰ ਛੱਡ ਕੇ ਧੱਕੇ ਖਾ ਰਿਹਾ ਆਪਣੇ ਇਨਸਾਫ ਦੇ ਵਾਸਤੇ, ਜਿਸ ਡੁਪਲੀਕੇਟ ਸਿਗਨੇਚਰ ਹੋਏ ਮੇਰੇ।
ਇੱਕ ਪਾਸੇ ਹੁਣ ਵਿਆਜ ਵੀ ਭਰਨਾ ਹੈ, ਇੱਕ ਪਾਸੇ ਪ੍ਰਾਪਰਟੀ ਛੁਡਾਉਣ ਦੀ ਚਿੰਤਾ ਵੀ ਹੈ।
ਵਿਆਜ ਭਰਨਾ, ਪ੍ਰਾਪਰਟੀ ਉਹਦੀ ਟੈਨਸ਼ਨ ਜੀ। ਮੇਰੇ ਜਿਹੜੀ ਪ੍ਰਾਪਰਟੀ ਹੈ ਉਹ ਮੇਰੇ ਡੈਡੀ ਵੱਲੋਂ ਦਿੱਤੀ ਹੋਈ ਹੈ, ਤੇ ਇੱਕ ਉਹ ਮਨ 'ਚ ਆ ਜਾਂਦਾ ਯਾਰ, ਆਪਣੇ ਪਿਓ ਦੀ ਬਣਾਈ ਚੀਜ਼ ਨੂੰ ਲੁਟਾ ਰਿਹਾ ਤੇ ਮੈਂ ਉਹਨਾਂ ਨੂੰ ਕੀ ਮੂੰਹ ਦਿਖਾਵਾਂਗਾ।
ਪਿਓ ਦੀ ਬਣਾਈ ਚੀਜ਼। ਬਿਲਕੁਲ ਠੀਕ ਹੈ। ਸੋ ਕਿਤੇ ਨਾ ਕਿਤੇ ਕਾਰੋਬਾਰ ਤੋਂ ਬਾਅਦ ਜੋ ਗੱਲ ਬਣੀ, ਖਾਤਾ ਦੀਪਕ ਹੁਣੀ ਆਪਣੀ ਜਿਹੜੀ ਬਿਜ਼ਨਸ ਪਾਰਟਨਰ ਪੂਜਾ ਨਾਲ ਮਿਲ ਕੇ ਉਸ ਤੋਂ ਬਾਅਦ ਫਰੀਜ਼ ਵੀ ਕਰਾ ਦਿੰਦੇ ਨੇ। ਡੀ ਫਰੀਜ਼ ਹੋ ਕੇ 65,41,000 ਰੁਪਇਆ ਨਿਕਲ ਜਾਣਾ, ਔਰ ਉਦੋਂ ਜਦੋਂ ਅਕਾਊਂਟ ਹੋਲਡਰ ਦੇ ਸਾਈਨ ਨਾ ਹੋਣ, ਬੈਂਕ ਜ਼ਬਰਦਸਤੀ ਕਵੇ ਕਿ ਨਹੀਂ ਜੀ ਸਾਈਨ ਤੁਹਾਡੇ ਹੀ ਨੇ, ਤਾਂ ਮਿਲੀ ਭੁਗਤ ਬੈਂਕ ਦੀ ਇਸ਼ਾਰਾ ਤਾਂ ਹੁੰਦਾ ਹੀ ਹੈ। ਪੁਲਿਸ ਕਿੰਨੀ ਕੁ ਛੇਤੀ ਇਨਸਾਫ ਦਿੰਦੀ ਹੈ, ਇਹਦਾ ਇੰਤਜ਼ਾਰ ਹੈ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।